ਜਾਣਾ ਤੇ ਤੇਰੀ ਛਾਤੀ ਤੇ ਪੈਰ ਧਰ ਕੇ ਐ, ਦੇਖਦਾ ਜਾ, ਦਿਖਾਉਂਦੇ ਆ ਤੈਨੂੰ ਦਿਨ ਚ ਤਾਰੇ, ਫਿਰ ਲਾ ਜ਼ੋਰ ਜਿੰਨਾ ਲਾਣਾ ਅੱਡੀਆਂ ਤੱਕ ਦਾ, ਅਸੀਂ ਵੀ ਲਾਵਾਂਗੇ ਓਨਾ ਹੀ।
ਕਹਿੰਦੇ ਨਹੀਂ, ਮਨਸ਼ਾ ਸਹੀ ਨਹੀਂ ਹੁੰਦੀ ਕਿਸਾਨ ਦੀ। ਕਹਿੰਦੇ ਪਿਛਲੀ ਵਾਰ ਵੀ ਜਾ ਕੇ ਕਹਿੰਦੇ ਲਾਲ ਕਿਲੇ ਦੇ ਉੱਤੇ ਇਹਨਾਂ ਨੇ ਹੁੜਦੰਗ ਮਚਾ ਦਿੱਤਾ ਸੀ।
ਕਿ ਲਾਲ ਕਿਲਾ ਤੁਹਾਡੇ ਬਾਪ ਦਾ ਹੈ? ਸਾਡਾ ਹੱਕ ਨਹੀਂ ਹੈ ਲਾਲ ਕਿਲੇ ਦੇ? ਲਾਲ ਕਿਲਾ ਅਸੀਂ ਆਜ਼ਾਦ ਕਰਾਇਆ ਵਾ। ਇਹਨਾਂ ਨੇ ਕਿਹਾ ਮੈਨੂੰ ਦਿਖਾਵੇ ਕੋਈ ਆਰਐਸਐਸ ਵਾਲਾ ਜਾਂ ਬੀਜੇਪੀ ਵਾਲਾ ਜਿਹਨੇ ਕੋਈ ਬਲੀ ਦੀ ਹੋਈ ਲਾਲ ਕਿਲੇ ਵਾਸਤੇ। ਲਾਲ ਕਿਲੇ ਸਾਡੇ ਸ਼ਹੀਦਾਂ ਨੇ ਆਜ਼ਾਦ ਕਰਾਏ ਵੇ ਆ, ਸਾਡਾ ਹੱਕ ਹੈ। ਜੇ ਸੂਤ ਬੈਠ ਗਈ ਤਿਸ ਫੇਰ ਚੜਾ ਕੇ ਆਵਾਂਗੇ, ਇਹ ਵੀ ਸੋਚ ਲਿਓ।
ਕੋਈ ਕਹਿੰਦੇ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚੂਗਾ, ਕਹਿੰਦੇ ਸਾਰੀ ਕਿਸਾਨਾਂ ਦੀ ਜ਼ਮੀਨਾਂ ਕੁਰਕ ਕਰਾਂਗੇ ਔਰ ਕਹਿੰਦੇ ਕਿ ਭਰਪਾਈ ਇਹਨਾਂ ਤੋਂ ਕਰਾਂਗੇ।
ਹਾਂ ਹਾਂ, ਜੇ ਆਈਏ ਤਾਂ ਕੋਈ ਸਾ ਜ਼ਮੀਨ ਮਾ ਪੈਰ ਤੋਂ ਧਰਿਓ, ਫੇਰ ਬਤਾਵਾਂਗੇ ਤੁਹਾਨੂੰ ਭਰਪਾਈ ਕਿਸ ਤਰ੍ਹਾਂ ਹੋਵਾ। ਉਹੀ ਸਰਕਾਰ ਦਾ ਭੁਲੇਖਾ ਹੈ ਵੀ ਪਤਾ ਨਹੀਂ ਕਿੱਡਾ ਕੁ ਮੰਨ ਲਓ ਅਸੀਂ ਬੈਰੀਕੇਡ ਲਾਤਾ, ਪਰ ਜਦ ਭਾਈਚਾਰਾ ਇਕੱਠਾ ਹੁੰਦਾ ਨਾ, ਇਹ ਅੱਡ ਅੱਡ ਨੇ, ਕੁਝ ਨਹੀਂ ਕਰ ਸਕਦੀ। ਜਦ ਇਹਨਾਂ ਨੇ ਇਹ ਹੋ ਜਾਣਾ ਨਾ, ਫਿਰ ਇਹ ਘਸੁੰਨ ਬਣ ਜਾਂਦੀਆਂ ਨੇ। ਵੱਖ ਨਹੀਂ, ਆਪਾਂ ਇਕੱਠੇ ਆ। ਦਿਲਾਂ 'ਚ ਵਹਿਮ ਕੱਢ ਦਿਓ ਵੀ haryana ਪੰਜਾਬ ਪਹਿਲਾਂ ਵੀ ਇਕੱਠਾ ਦਾ, ਅੱਜ ਵੀ ਇਕੱਠਾ ਹੈ। ਅਗਰ ਕਿਸੇ ਕੇ ਮਨ ਮਾ ਹੋ ਘਰਾਂ ਬੈਠੇ ਹੋਏ ਬਾਈ ਕੇ ਬੈਰੀਕੇਡ ਨਹੀਂ ਟੁੱਟਦਾ ਹੈ, ਬਿਲਕੁਲ ਨਿਸ਼ਚਿੰਤ ਹੋਕਰ ਰਜਾਈ ਲੇਕਰ ਸੋ ਜਾ। ਕੱਲ ਕੀ ਮੀਟਿੰਗ ਕੇ ਅੰਦਰ ਕੋਈ ਹੱਲ ਨਾ ਹੋਇਆ, ਉਹਨੂੰ delhi ਮਿਲਾਂਗੇ, ਰਜਾਈ ਮੰਗਲਵਾਰ ਨੂੰ ਉਤਾਰੀਏ।
ਬਾਹਰ ਬੈਠੇ, delhi 'ਚ ਬੈਠੇ ਲੋਕ ਨੇ, ਉਹ ਇਹ ਗੱਲ ਕਹਿੰਦੇ ਨੇ, ਕਹਿੰਦੇ ਕਿਸਾਨਾਂ ਕੋਲ ਤਾਂ ਪੈਸਾ ਹੀ ਬਹੁਤ ਹੈ, ਕਹਿੰਦੇ ਆਈਫੋਨ ਪੰਦਰਾਂ ਪੰਦਰਾਂ ਚੱਕੀ ਫਿਰਦੇ ਨੇ, ਵੀਡੀਓ ਬਣਾਉਂਦੇ ਨੇ, ਕਹਿੰਦੇ ਆਪਣੀਆਂ ਸੱਟਾਂ ਵੀ ਆਈਫੋਨ 'ਚ ਦਿਖਾਉਂਦੇ ਨੇ।
ਇਹਨਾਂ ਗੱਡੀਆਂ ਮਿਹਨਤਾਂ ਗੈਲ ਕਮਾਈ ਵੀ ਆ, ਕਿਸ਼ਤਾਂ ਭਰ ਰਹੇ ਆ ਉਸਕੀ, ਖੇਤੀ ਕਰਾਇਆ, ਦਿਨ ਰਾਤ ਮਰਾਇਆ, ਰਾਤ ਨੂੰ ਪਾਣੀ ਦਾ ਨੱਕਾ ਵੱਢਣ ਜਹਾਂ ਆ। ਕਹੋ ਤਾਂ delhi ਵਾਲੇ ਨੂੰ ਕੋਈ ਕਦੇ ਸੜਕ ਪਰ ਨਿਕੜ ਕਾ ਮੂਤ ਕਰਕੇ ਦਿਖਾਵਾ ਜਾਂ ਘਰਾਂ ਚਲਿਆ ਜਾ, ਚਾਹੇ ਵਹ ਆਰਐਸਐਸ ਵਾਲਾ ਆ, ਚਾਹੇ ਵਹ delhi ਵਾਲਾ ਆ, ਚਾਹੇ ਵਹ ਬੀਜੇਪੀ ਵਾਲਾ ਆ, ਚਾਹੇ ਵਹ ਮੈਂ ਦਸ ਕਿੱਲੇ ਮੈਂ ਦਸ ਕਿੱਲੇ ਫਰੀ ਦੀ ਹੂੰ, ਵੱਢ ਕਾ ਵੀ ਲੈ ਜਾਗਾ, ਪਰ ਉਸਮੇਂ ਖੇਤੀ ਕਰਕੇ ਦਿਖਾਣੀ ਹੈ, ਫਿਰ ਪਤਾ ਲਗਾ ਨੇ ਕਿਸ ਤਰ੍ਹਾਂ ਮੋਬਾਈਲ ਇਨਕੀ ਜੇਬ में पड़ रहे हैं, ਕਿਸ ਤਰ੍ਹਾਂ ਇਨਕੇ ਤਲੇ ਨੂੰ ਗੱਡੀਆਂ ਆ ਔਰ ਕਿਸ ਤਰ੍ਹਾਂ।
ਬਾਹਰ ਦੀ ਮੀਟਿੰਗ 'ਚ ਕਹਿੰਦੇ ਥਾਂ ਲੈ ਲਓ, ਕਹਿੰਦੇ ਕੋਈ ਥਾਂ ਦੇ ਉੱਤੇ ਬਹਿ ਜਾਓ, ਅਸੀਂ ਤੁਹਾਨੂੰ ਥਾਂ ਅਲਾਟ ਕਰ ਦਿੰਦੇ ਹਾਂ, ਉੱਥੇ ਬਹਿ ਕੇ ਕਹਿੰਦੇ ਧਰਨਾ ਚਲਾਈ ਜਾਓ।
ਹਾਂ, ਦੇ ਦੋ ਉਹ ਉਧਰ ਲਾਲ ਕਿਲਾ, ਠੀਕ ਹੈ, ਬਹਿ ਜਾਵਾਂਗੇ ਆਪਾਂ, ਕੋਈ ਦਿੱਕਤ ਨਹੀਂ। ਲਾਲ ਕਿਲਾ ਦੇ ਦੋ, ਹੋਰ ਜਿਹੜੀ ਸੰਸਦ ਦੇ ਦੋ।
ਸਿੰਘੂ ਤੇ ਜਦੋਂ ਕਿਸਾਨ ਪਹੁੰਚੇ ਤਾਂ ਹਰਿਆਣੇ ਨੇ ਛੋਟੇ ਭਰਾ ਵਾਲਾ ਰੋਲ ਅਦਾ ਕਰਕੇ ਪੰਜਾਬ ਨੂੰ ਸਿੰਘੂ ਤੱਕ ਪਹੁੰਚਾਇਆ ਔਰ ਹੁਣ ਸ਼ੰਭੂ ਦੇ ਉੱਤੇ ਕਿਸਾਨ ਬੈਠੇ ਹੋਏ ਨੇ, haryana ਫੇਰ ਨਾਲ ਖੜਾ ਹੋਇਆ ਹੈ। ਸਾਡੇ ਨਾਲ ਜੈ ਸਿੰਘ ਜਲਬੇੜਾ ਹੋਣੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਪਹਿਲਾਂ ਵੀ ਹਰਿਆਣੇ ਦੇ ਛੋਟਾ ਭਰਾ ਬਣ ਕੇ ਪੰਜਾਬ ਨੂੰ ਮੋਢਿਆਂ ਤੇ ਬਿਠਾ ਕੇ ਸ਼ੰਭੂ ਤੋਂ ਸਿੰਘੂ ਤੱਕ ਪਹੁੰਚਾਤਾ, ਅਜੇ ਸ਼ੰਭੂ ਹੀ ਬੈਠੇ ਹੋਏ ਆ। ਕੀ ਤਸਵੀਰ ਨਜ਼ਰ ਆਉਂਦੀ ਹੈ ਸਭ ਤੋਂ ਪਹਿਲਾਂ ਜਦੋਂ ਉੱਥੇ ਦੇਖਦੇ ਹੋ, ਕੀ ਨਜ਼ਰ ਆਉਂਦਾ ਤੁਹਾਨੂੰ?
ਮੈਨੂੰ ਤਾਂ ਕੁਝ ਨਹੀਂ ਨਜ਼ਰ ਆਉਂਦਾ, ਮੈਨੂੰ ਤਾਂ ਰੋੜੇ ਇੱਟਾਂ ਨਜ਼ਰ ਆਉਂਦੀਆਂ ਨੇ। ਇਹ ਮੈਂ ਸਾਡੇ ਵਾਸਤੇ ਕੋਈ ਉਹੀ ਸਰਕਾਰ ਦਾ ਭੁਲੇਖਾ ਹੈ ਵੀ ਪਤਾ ਨਹੀਂ ਕਿੱਡਾ ਕੁ ਮੰਨ ਲਓ ਅਸੀਂ ਬੈਰੀਕੇਡ ਲਾਤਾ, ਪਰ ਜਦ ਭਾਈਚਾਰਾ ਇਕੱਠਾ ਹੁੰਦਾ ਨਾ, ਇਹ ਅੱਡ ਅੱਡ ਨੇ, ਕੁਝ ਨਹੀਂ ਕਰ ਸਕਦੀ। ਜਦ ਇਹਨਾਂ ਨੇ ਇਹ ਹੋ ਜਾਣਾ ਨਾ, ਫਿਰ ਇਹ ਘਸੁੰਨ ਬਣ ਜਾਂਦੀਆਂ ਨੇ। ਔਰ ਜਦ
ਹਾਲਾਂਕਿ ਇਹਨੂੰ ਵੀ ਹੋਣ ਤੋਂ ਬਹੁਤ ਇਹਨਾਂ ਦੀਆਂ ਤਾਕਤਾਂ ਲੱਗੀਆਂ ਕਿ ਵੱਖੋ ਵੱਖ ਕਰ ਦਈਏ, ਵੰਡੀਆਂ ਪਾ ਦਈਏ, ਇਕੱਠੇ ਨਾ ਹੋਣ ਦਈਏ, ਪਰ ਅੱਜ ਜੋ ਇੱਥੇ ਹਜੂਮ ਹੈ, ਜੋ ਇਕੱਠ ਹੈ, ਤਾਂ ਲੱਗਦਾ ਕਿ ਇਹ ਦੇਖ ਕੇ ਘਬਰਾ ਤਾਂ ਹੁੰਦੀ ਹੋਊ।
ਵਹਿਮ ਵਹਿਮ ਹੈ ਸਰਕਾਰ ਨੂੰ ਵੀ ਅਸੀਂ ਵੱਖ-ਵੱਖ ਹਾਂ। ਵੱਖ ਨਹੀਂ, ਆਪਾਂ ਇਕੱਠੇ ਹਾਂ। ਦਿਲਾਂ 'ਚ ਵਹਿਮ ਕੱਢ ਦਿਓ ਵੀ haryana punjab ਪਹਿਲਾਂ ਵੀ ਇਕੱਠਾ ਦਾ, ਅੱਜ ਵੀ ਇਕੱਠਾ ਹੈ, ਔਰ ਮਤਲਬ ਯੂਪੀ, ਰਾਜਸਥਾਨ ਹੈ ਔਰ ਐਮਪੀ ਸਾਰੇ ਇਕੱਠੇ ਆ, ਕੋਈ ਦਿੱਕਤ ਨਹੀਂ ਹੈ। ਇਹ ਤੋਂ ਹਲੀ ਸਬਰ ਸਬਰ ਗੈਲ ਆਪਾਂ ਨੇ ਚੱਲਣਾ ਆ। ਅਗਰ ਹਮ ਸਬਰ ਗੈਲ ਨਹੀਂ ਚਲਾਂਗੇ तो फिर कई बार जबर भी ਕੰਮ ਨਹੀਂ ਆਂਦਾ ਹੈ। ਇਸੀ ਕਰਕੇ ਨਾ ਸਭ ਨੂੰ आपके चैनल के माध्यम से जहाँ जहाँ भी punjab के अंदर ये वीडियो जहाँ ਵੀ ਭਾਈ ਆਪਾਂ ਨੇ ਸਬਰ ਗੈਲ ਕੰਮ ਲੈਣਾ ਆ, ਜੋ ਵੀ ਜਥੇਬੰਦੀ ਹਮਾਰੀ ਆਰਡਰ ਕਰਾਂਗੀ ਉਸੀ ਹਿਸਾਬ ਤੇ ਚੱਲਣਾ ਆ। इसका वहम अगर किसी के मन में हो, ਘਰਾਂ ਬੈਠੇ ਹੋਏ ਬਾਈ ਕੇ ਵੀ ਬੈਰੀਕੇਡ ਨਹੀਂ ਟੁੱਟਦਾ ਹੈ, बिल्कुल निश्चिंत होकर रजाई लेकर सो जा। कल की ਮੀਟਿੰਗ ਕੇ ਅੰਦਰ ਕੋਈ ਹੱਲ ਨਾ ਹੋਇਆ तो ਤੈਨੂੰ ਮੰਗਲਵਾਰ ਨੂੰ ਜਾਂ ਜਿਸ ਤਰ੍ਹਾਂ ਵੀ ਜਥੇਬੰਦੀਆਂ ਆਰਡਰ ਕਰਾਂਗੀ ਉਹਨੂੰ delhi ਮਿਲਾਂਗੇ, ਰਜਾਈ ਮੰਗਲਵਾਰ ਨੂੰ ਉਤਾਰੀਏ ਵੀ ਹਾਂ ਸਾਹਮਣੇ ਤੇਰੇ ਐਲਸੀਡੀ ਹੋਵਾ।
ਬਹੁਤੇ ਇਹ ਵੀ ਪ੍ਰਚਾਰ ਕਰ ਰਹੇ, ਕਹਿੰਦੇ ਇਸ ਵਾਰ ਕਿਸਾਨਾਂ ਨੂੰ ਇੱਧਰ ਹਰਿਆਣੇ ਵਾਲਿਆਂ ਨੇ ਢਾਹ ਲਿਆ, ਕਹਿੰਦੇ ਕਹਿੰਦੇ ਗੋਲੇ ਦਾਗ ਤੇ ਕਹਿੰਦੇ ਅੱਗੇ ਨਹੀਂ ਵਧਾ ਵੱਧ ਸਕੇ ਉਹ, ਤਾਂ ਕਹਿੰਦੇ ਪਿੱਛੇ ਹੀ ਰੋਕਤੇ।
ਨਾ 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 ਨਾ, ਇਹ ਤਾਂ ਪਤਾ ਕੀ ਹੈ, ਕਿਸੇ ਨੇ ਨਾ ਸਾਨੂੰ ਮਤਲਬ ਬੈਰੀਕੇਡ ਤੋੜਨ ਨੂੰ ਕਿਹਾ। ਇਹ ਤਾਂ ਨੌਜਵਾਨੀ ਹੈ ਥੋੜੀ ਜੀ ਨਾ, ਜਿਨ੍ਹਾਂ ਨੇ ਦੋ ਹਜ਼ਾਰ ਵੀਹ ਔਰ ਦੋ ਹਜ਼ਾਰ ਇੱਕੀ ਦਾ andolan ਨਹੀਂ ਦੇਖਿਆ, ਉਹ ਥੋੜੇ ਸਾ ਖੂਨ ਉਬਾਲਾ ਮਾਰਦੇ ਆ ਨੇ, यहाँ तक आ जाया, गोले गोले दाग दिए, पर अच्छी बात नहीं है। ना तो मैंने देख किसी का जमीन खोसी, ना मैंने किसी के कब्जा करया, क्यों गोले दाग रहे हैं? और मैं एक और punjab ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ, ਸਿਰਫ ਪਰਾਂ ਤੇ ਸੌ ਮੀਟਰ ਮੰਨ ਲਿਓ haryana ਜਾਂ ਘੱਗਰ ਹੈ ਨਹੀਂ ਸੌ ਮੀਟਰ ਵੀ, ਬਾਕੀ ਸਾਰਾ punjab ਕੇ ਅੰਦਰ ਆ, तो punjab ਸਰਕਾਰ ਕਿਉਂ ਨਹੀਂ ਕਹਿੰਦੀ ਇਹਨੂੰ ਵੀ ਥਮ ਆਪਣੇ ਟਿੰਡ ਫੋੜੀ ਠਾਓ ਔਰ ਪਰਾਂ ਚਲੋ ਹਰਿਆਣੇ ਕੇ ਅੰਦਰ? क्यों था हमारे punjab के अंदर गोले गिर रहे हैं? ठीक है ना? ਔਰ ਜੇ ਉਹਨਾਂ ਤੇ ਗੋਲੇ ਗਿਰਾਂ ਔਰ ਖੱਟਰ ਸਰਕਾਰ ਜਦੀ ਕਹਿ ਦਿੰਦੀ ਬਈ ਥਮ ਕਿਉਂ ਮਤਲਬ यहाँ ਆਵਾਂ, यहाँ ਸੀਆਈਡੀ ਵਾਲੇ ਫਿਰ ਰਹੇ हैं ਹਰਿਆਣੇ ਕੇ, ਕਿਉਂ ਨਹੀਂ punjab ਸਰਕਾਰ ਉਹਨਾਂ ਪਰ ਐਕਸ਼ਨ ਲੈਂਦੀ ਹੈ?
ਪਰਸੋਂ ਮੈंने ਦੋ ਬਚਾਏ ਆ, ਨਹੀਂ ਇਹਨੂੰ ਹਰਿਆਣੇ ਵਾਲੇ ਐਸਾ ਘੜਦੇ ਰੱਖਦੇ ਯਾਦ। ਪਰ ਹਮ ਤਾਂ ਫੇਰ ਵੀ ਸ਼ਾਂਤੀਪੂਰਵਕ ਲੋਕ ਹਾਂ, ਕਿਉਂਕਿ ਮਾਨੂੰ ਇਹ ਪਤਾ ਉਹ ਵੀ ਮਾਰੇ ਭਾਈਚਾਰੇ ਮਤੇ ਆ। ਪਰ ਇਹਨਾਂ ਨੇ ਪਤਾ ਨਹੀਂ ਕਿਆ ਬੁਰਾ किसी ਹੋਰ ਸਟੇਟ ਕੀ ਫੋਰਸ ਫੋਰਸ ਖੜਾ ਰੱਖੀ ਆ। और वो तो क्यों शायद इन्हों वहम होगा, क्योंकि प्रशासन ने पहला दो हज़ार बीस और दो हज़ार इक्कीस के अंदर बड़ी अच्छी
ਪਰ ਕਹਿੰਦੇ ਕਿ ਮਨਸ਼ਾ ਨਹੀਂ ਸਹੀ ਹੈਗੀ। ਕਹਿੰਦੇ ਦਿੱਲੀ ਜਾਣਾ ਕੋਈ ਗੱਲ ਨਹੀਂ, ਹੱਕ ਹੈ ਸਭ ਦਾ protest ਕਰਨ ਦਾ, ਪਰ ਕਹਿੰਦੇ ਨਹੀਂ, ਮਨਸ਼ਾ ਸਹੀ ਨਹੀਂ ਹੁੰਦੀ ਕਿਸਾਨ ਦੀ। ਕਹਿੰਦੇ ਪਿਛਲੀ ਵਾਰ ਵੀ ਜਾ ਕੇ ਕਹਿੰਦੇ ਲਾਲ ਕਿਲੇ ਦੇ ਉੱਤੇ ਇਹਨਾਂ ਨੇ ਹੁੜਦੰਗ ਮਚਾ ਦਿੱਤਾ ਸੀ।
ਕਿ ਲਾਲ ਕਿਲਾ ਤੁਹਾਡੇ ਬਾਪ ਦਾ ਹੈ, ਸਾਡਾ ਹੱਕ ਨਹੀਂ ਹੈ ਲਾਲ ਕਿਲੇ ਦੇ। ਲਾਲ ਕਿਲਾ ਅਸੀਂ ਆਜ਼ਾਦ ਕਰਾਇਆ ਵਾ। ਇਹਨਾਂ ਨੇ ਕਿਹਾ ਮੈਨੂੰ ਦਿਖਾਵੇ ਕੋਈ ਆਰਐਸਐਸ ਵਾਲਾ ਜਾਂ ਬੀਜੇਪੀ ਵਾਲਾ ਜਿਹਨੇ ਕੋਈ ਬਲੀ ਦੀ ਹੋਈ ਲਾਲ ਕਿਲੇ ਵਾਸਤੇ। ਲਾਲ ਕਿਲੇ ਸਾਡੇ ਸ਼ਹੀਦਾਂ ਨੇ ਆਜ਼ਾਦ ਕਰਾਏ ਵੇ ਆ, ਸਾਡਾ ਹੱਕ ਹੈ। ਜੇ ਸੂਤ ਬੈਠ ਗਈ ਤਿਸ ਫੇਰ ਚੜਾ ਕਾਵਾਂਗੇ, ਇਹ ਵੀ ਸੋਚ ਲਿਓ।
ਕਹਿੰਦੇ ਭਰਪਾਈ ਵੀ ਕਿਸਾਨਾਂ ਤੋਂ ਕੀਤੀ ਜਾਊਗੀ, ਜਿਹੜੀਆਂ ਆਹ ਸੜਕਾਂ ਖਰਾਬ ਹੋਣਗੀਆਂ, ਜੋ ਵੀ ਕੋਈ ਕਹਿੰਦੇ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚੂਗਾ, ਕਹਿੰਦੇ ਸਾਰੀ ਕਿਸਾਨਾਂ ਦੀ ਜ਼ਮੀਨਾਂ ਕੁਰਕ ਕਰਾਂਗੇ ਔਰ ਕਹਿੰਦੇ ਕਿ ਭਰਪਾਈ ਇਹਨਾਂ ਤੋਂ ਕਰਾਂਗੇ।
ਹਾਂ ਹਾਂ, ਜੇ ਆਈਏ ਤਾਂ ਕੋਈ ਸਾ ਜ਼ਮੀਨ ਮਾ ਪੈਰ ਤੋਂ ਧਰਿਓ, ਫੇਰ ਬਤਾਵਾਂਗੇ ਤੁਹਾਨੂੰ ਭਰਪਾਈ ਕਿਸ ਤਰ੍ਹਾਂ ਹੋਵਾ ਔਰ ਕਿਸ ਤਰ੍ਹਾਂ ਜ਼ਮੀਨਾਂ ਬਣਾਇਆ। ਨਾ ਬਾਤਾਂ ਹਵਾਵਾਂ ਨਾ ਛੱਡੋ, ਲੋਕਾਂ ਨੂੰ ਡਰਾਓ ਨਾ। ਇਹ ਸਾਰੀ ਲੋਕਾਂ ਨੂੰ ਡਰਾਣੇ ਕੀ ਬਾਤਾਂ ਆ। ਕੋਈ किसी की ਜ਼ਮੀਨ ਨਹੀਂ ਕੁਰਕ ਕਰਦਾ ਹੈ, ਕੋਈ ਕਿਸੇ ਬਾਤੇ ਭਰਪਾਈ ਨਹੀਂ ਹੁੰਦੀ ਹੈ, ਕੋਈ किसी का ਪਾਸਪੋਰਟ ਜ਼ਬਤ ਨਹੀਂ ਹੁੰਦਾ ਹੈ। ਇਹ ਸਿਰਫ ਇੱਕ ਲੋਕਾਂ ਨੂੰ ਡਰਾਣੇ ਵਾਲੀ ਬਾਤ ਆ ਵੀ ਜੌਨ ਸੇ ਨੌਜਵਾਨ ਬਾਹਰ ਜਾਣੇ ਵਾਲੇ ਆ, उनका ਪਾਸਪੋਰਟ ਜ਼ਬਤ ਕਰ ਦੇਂਗੇ। ਕਿਉਂ? ਪੜ੍ਹਾਈ ਕਰੀ ਆ, ਪੜ੍ਹਾਈ ਕਰੀ ਹੋਈ ਆ, ਪੜ੍ਹਾਈ ਕੇ ਬੇਸ ਪਰ ਨਿਆਣਿਆਂ ਨੇ ਪੈਸੇ ਭਰ ਕਾ ਬਾਹਰ ਜਾਣਾ ਆ। किसकी हक, किसकी ताकत आ हमारी जमीन में पैर धर दे और किसकी ताकत आ हमारा ਪਾਸਪੋਰਟ ਕੈਂਸਲ ਕਰ ਦੇ। ਮੈਂ ਇਸੀ ਕਰਕੇ ਹੱਥ ਜੋੜ ਕੇ ਸਭ ਨੂੰ ਬੇਨਤੀ ਕਰੂੰਗਾ, ਨਾ किसी की ਜ਼ਮੀਨ ਕੁਰਕ ਹੋਵੇਗੀ, ਨਾ किसी का ਪਾਸਪੋਰਟ ਕੈਂਸਲ ਹੋਵੇਗਾ। ਤਗੜੇ ਹੋਗਾ, ਹੁਮ ਹਮਾਏਗਾ ਅੰਦੋਲਨ ਕੇ ਅੰਦਰ ਆਓ ਔਰ ਸਰਕਾਰਾਂ ਕੇ ਆਪਾਂ ਨੇ ਲੜਨਾ ਆ। ਅੱਜ ਤੱਕ ਨਾ ਕਦੀ ਲੜਿਆ ਬਿਨਾ ਕੁਝ ਮਿਲਿਆ ਔਰ ਨਾ ਅੱਗਾ ਤੁਹਾਨੂੰ ਲੜਿਆ ਬਿਨਾ ਕੁਝ ਮਿਲਾਗਾ।
ਪਿਛਲੀ ਵਾਰ Navdeep ਵਾਟਰ ਕੈਨਨ ਵਾਲੇ ਨਵਦੀਪ ਕਰਕੇ ਪਛਾਣ ਦੇ ਵਿੱਚ ਆਇਆ, ਇਸ ਵਾਰ ਕਹਿੰਦੇ ਜੇਸੀਬੀ ਵਾਲਾ Navdeep ਬਣ ਗਿਆ। ਬਾਪੂ ਨੇ ਕਹਿੰਦੇ ਸੱਤ ਲੱਖ ਪੂਰਾ ਲਾਤਾ, ਕਹਿੰਦੇ ਤਿਆਰ ਕਰ ਲੈ ਜੇਸੀਬੀ। ਤਾਂ ਪੈਸੇ ਕਿੰਨੇ ਲਿੱਤੇ Navdeep ਨੇ?
ਇਹ ਸਾਰੀਆਂ ਬੱਚਿਆਂ ਦੀਆਂ ਗੱਲਾਂ ਦੇਖੋ, ਮੇਰੇ ਵਾਸਤੇ ਤਾਂ ਇਹ ਸਾਰਾ ਯੂਥ ਖੜਾ ਹੈ, ਮੇਰੇ ਵਾਸਤੇ ਸਾਰੇ ਨੇ Navdeep ਨੇ, ਮੇਰੇ ਵਾਸਤੇ ਇਕੱਲਾ ਕੋਈ Navdeep ਨਹੀਂ। ਮੈਂ ਤਾਂ ਸਭ ਨੂੰ ਹੀ, ਜਿਹੜਾ ਵੀ ਨੌਜਵਾਨ ਮੇਰੇ ਸਾਹਮਣੇ ਹੁੰਦਾ, ਮੈਂ ਉਹਦੇ 'ਚ Navdeep ਦੇਖਦਾ ਹਾਂ, ਠੀਕ ਹੈ ਨੀ। ਮੇਰੇ ਵਾਸਤੇ ਸਾਰੇ Navdeep ਹੈ, ਨਾ ਕੋਈ Navdeep ਵਾਟਰ ਕੈਨਨ ਵਾਲਾ ਹੈ, ਨਾ ਕੋਈ ਜੈ ਸਿੰਘ ਅੰਦੋਲਨ ਚਲਾਉਣ ਵਾਲਾ ਹੈ, ਨਾ ਰਲ ਮਿਲ ਕੇ ਅਗਰ ਨਾ ਹੋਣੇ ਕੀ ਜੈ ਸਿੰਘ ਕਰੂਗਾ, ਕੀ Navdeep ਕਰੂਗਾ। ਇਹ ਸਾਰਾ ਭਾਈਚਾਰਾ ਇਕੱਠਾ ਹੈ, ਇਕੱਠੇ ਹੋ ਕੇ ਲੜਾਂਗੇ ਤੇ ਸਰਕਾਰਾਂ ਨੂੰ ਝੁਕਾਵਾਂਗੇ ਆਪਣੇ ਹੱਕ। ਹਮਨੇ ਮੈਂ ਪਹਿਲਾਂ ਵੀ ਦੇਖੋ ਕਿਹਾ ਆ ਵੀ ਹਮਨੇ ਨਹੀਂ ਕਿਹਾ ਸਰਕਾਰਾਂ ਨੂੰ ਵੀ ਆਪ ਸਟੇਜਾਂ 'ਤੇ ਚੜ੍ਹ ਕੇ ਕਹੋ बीमा थानू स्वामीनाथन रिपोर्ट देंगे, कर्जा मुक्त करांगे, एमएसपी गारंटी कानून देंगे, सी टू प्लस के आधार पर थारा मूल्य आधारित करांगे। अपने आप बोलिया होया है इन्हें मन तो फेर बात ठाई, मन तो पता भी नहीं था, हम अनपढ़ बंदे, ना मानू स्वामीनाथन का पता था, ना मानू कर्जा मुक्त का पता था। हम तो कर्जा भरो रहे हैं, पहला भी भर रहे थे, इब भी भर रहे हैं।
ਕਿਸਾਨ ਕਰਜ਼ਾ ਭਰੀ ਜਾ ਰਿਹਾ, ਪਰ ਜਿਹੜੇ ਬਾਹਰ ਬੈਠੇ, ਦਿੱਲੀ 'ਚ ਬੈਠੇ ਲੋਕ ਨੇ, ਉਹ ਇਹ ਗੱਲ ਕਹਿੰਦੇ ਨੇ, ਕਹਿੰਦੇ ਕਿਸਾਨਾਂ ਕੋਲ ਤਾਂ ਪੈਸਾ ਹੀ ਬਹੁਤ ਹੈ, ਕਹਿੰਦੇ ਆਈਫੋਨ ਪੰਦਰਾਂ ਪੰਦਰਾਂ ਚੱਕੀ ਫਿਰਦੇ ਨੇ, ਵੀਡੀਓ ਬਣਾਉਂਦੇ ਨੇ, ਕਹਿੰਦੇ ਆਪਣੀਆਂ ਸੱਟਾਂ ਵੀ ਆਈਫੋਨ 'ਚ ਦਿਖਾਉਂਦੇ ਨੇ, ਇਹੋ ਜਿਹਾ ਪ੍ਰਚਾਰ ਨੈਟ ਦੇ ਉੱਤੇ ਕਰਦੇ ਨੇ।
ਨਹੀਂ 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 ਦੇਖੋ, ਇਹ ਤਾਂ ਇਹਨਾਂ ਦੀ ਆਪਣੀ ਹਿੰਮਤ ਹੈ। ਜੇ ਮੋਦੀ ਅਠਾਰਾਂ ਚੌਦਾਂ ਲੱਖ ਤੇਰਾਂ ਹਜ਼ਾਰ ਕਰੋੜ ਰੁਪਇਆ ਕਾਰਪੋਰੇਟ ਘਰਾਣੇ ਦਾ ਮਾਫ ਕਰ ਸਕਾ, ਉਹ ਕਿਉਂ ਨਹੀਂ ਕਹਿੰਦੇ ਨੇ ਮਾਰੇ ਨਿਆਣਿਆਂ ਕਿਨੂੰ ਮੋਬਾਈਲ ਦਿਖਾ, ਮਾਰੇ ਨਿਆਣਿਆਂ ਕਿਨੂੰ ਟਰੈਕਟਰ ਦਿਖਾ, ਮਾਰੇ ਨਿਆਣਿਆਂ ਕਿਨੂੰ ਗੱਡੀਆਂ ਦਿਖਾ। ਇਹਨਾਂ ਗੱਡੀਆਂ ਮਿਹਨਤਾਂ ਗੈਲ ਕਮਾਈ ਵੀ ਆ, ਕਿਸ਼ਤਾਂ ਭਰ ਰਹੇ ਆ ਉਸਕੀ, ਖੇਤੀ ਕਰਾਇਆ, ਦਿਨ ਰਾਤ ਮਰਾਇਆ, ਰਾਤ ਨੂੰ ਪਾਣੀ ਦਾ ਨੱਕਾ ਵੱਢਣ ਜਹਾਂ ਆ। ਕਹੋ ਤਾਂ ਦਿੱਲੀ ਵਾਲੇ ਨੂੰ ਕੋਈ ਕਹਦੇ ਸੜਕ ਪਰ ਨਿਕੜ ਕਾ ਮੂਤ ਕਰਕੇ ਦਿਖਾਵਾ ਜਾਂ ਘਰਾਂ ਚਲਿਆ ਜਾ ਹੈ। ਥਮ ਮੂਤ ਵੀ ਬਾਥਰੂਮ में कराया, वो भी डरते डरते। अगर किसी के अंदर इतनी हिम्मत है या तो गांव के अंदर कोई भी, चाहे वह आरएसएस वाला या चाहे वह दिल्ली वाला या चाहे वह बीजेपी वाला या चाहे वह, मैं दस किले मैं दस किले फ्री हूँ, ਵੱਢ ਕਾ ਵੀ ਲੈ ਜਾਗਾ, पर उसमें खेती करके दिखानी है, फिर पता लगा ने किस तरह मोबाइल इनकी जेब में पड़ रहे हैं, किस तरह इनके तले नु गड्डियां आ और किस तरह ने दिखावांगे नहीं वीडियो। हम जुल्म करांगे, उस जुल्म नु दिखावांगे, हम हर जगह दिखावांगे, हर गांव गांव दिखावांगे, हर घर घर दिखावांगे, हर गली गली दिखावांगे।
ਮਨਸ਼ਾ ਸਰਕਾਰ ਦੀ ਕੀ ਲੱਗਦੀ ਹੈ? ਲੱਗਦਾ ਕੋਈ ਗੱਲ ਤਣ ਪੱਤਨ ਲਾਉਣਗੇ, ਮੁਕਾਉਣਗੇ ਜਾਂ ਫਿਰ ਤਰੀਕਾ ਦੇ ਤਰੀਕਾ ਪਾ ਕੇ ਮੀਟਿੰਗ ਦੀਆਂ ਅੱਗੇ ਵਧਾਈ ਜਾਣਗੇ, ਕਿਉਂਕਿ ਅੱਗੇ ਚੋਣ ਚੋਣ ਜਾਬਤਾ ਵੀ ਲੱਗ ਜਾਣਾ ਹੈ?
ਐਤਵਾਰ ਤੇ ਅੱਗੇ ਤਰੀਕ ਨਹੀਂ ਵਧਣੀ, ਠੀਕ ਹੈ ਨਹੀਂ ਨਾ? ਐਤਵਾਰ ਤੇ ਅੱਗੇ ਫਿਰ ਜੋ ਵੀ ਜਥੇ ਕੱਲ ਦੀ ਜੋ ਮੀਟਿੰਗ ਹੈ ਉਸ 'ਚ ਕੋਈ ਵੀ ਫੈਸਲਾ ਲਿਆ ਜਾਏ। ਹਮ तो ਕਹਿ ਰਹੇ ਹਾਂ ਸਰਕਾਰ ਨੂੰ, ਇਹ ਵੀ ਹੱਥ ਜੋੜ ਕੇ ਕਹਿ ਰਹੇ ਹਾਂ ਵੀ ਕੱਲ ਕੀ ਜੋ ਮੀਟਿੰਗ ਆ ਆਪਣੇ ਆਕਾ ਕੇ ਪਾਸ ਤੇ ਐਨ ਅੱਛੀ ਤਰ੍ਹਾਂ ਲਿਖਵਾਇਆ ਕਾ ਲਈਓ ਵੀ ਯੋ ਵੀ ਥਾਰਾ ਕਰ ਦਿਆ, ਯੋ ਵੀ ਹੋ ਗਿਆ, ਯੋ ਵੀ ਹੋ ਗਿਆ, ਯੋ ਵੀ ਹੋ ਗਿਆ, ਔਰ ਆਪਣੇ ਘਰਾਂ ਨੂੰ
ਵਾਰ ਦੀ ਮੀਟਿੰਗ 'ਚ ਕਹਿੰਦੇ ਥਾਂ ਲੈ ਲਓ, ਕਹਿੰਦੇ ਕੋਈ ਥਾਂ ਦੇ ਉੱਤੇ ਬਹਿ ਜਾਓ, ਅਸੀਂ ਤੁਹਾਨੂੰ ਥਾਂ ਅਲਾਟ ਕਰ ਦਿੰਦੇ ਹਾਂ, ਉੱਥੇ ਬਹਿ ਕੇ ਕਹਿੰਦੇ ਧਰਨਾ ਚਲਾਈ ਜਾਓ।
ਹਾਂ, ਦੇ ਦੋ ਉਹ ਉਧਰ ਲਾਲ ਕਿਲਾ, ਠੀਕ ਹੈ, ਬਹਿ ਜਾਂਗੇ ਆਪਾਂ, ਕੋਈ ਦਿੱਕਤ ਨਹੀਂ। ਲਾਲ ਕਿਲਾ ਦੇ ਦੋ, ਜੰਤਰ ਮੰਤਰ ਤੇ ਤਾਂ ਤਿੰਨ ਹਜ਼ਾਰ ਬੰਦਾ ਸਾਰਾ ਆਂਦਾ, ਜੰਤਰ ਮੰਤਰ ਤੇ ਨਹੀਂ ਆਣਾ ਆਪਾਂ, ਠੀਕ ਹੈ, ਉਹ ਆਪਾਂ ਬੈਠਾਂਗੇ ਕਹਾਂ, ਠੀਕ ਹੈ ਨਹੀਂ? ਲਾਲ ਕਿਲਾ ਦੇ ਦੋ, ਹੋਰ ਜਿਹੜੀ ਸੰਸਦ ਦੇ ਦੋ, ਸੰਸਦ ਦੇ ਦਿਓ ਨਾ।
ਨਵੀਂ ਵੀ ਨਵੀਂ ਵੀ ਬਣ ਗਈ।
ਦੋ ਨਹੀਂ, ਏਦਾਂ ਕਰੋ ਨਾ, ਅਹ, ਉਹ ਜੰਤਰ ਮੰਤਰ ਦੇ ਕੋਲ ਹੀ ਸੰਸਦ ਹੈ, ਦੋਨੋਂ ਥਾਂ ਦੇ ਦਿਓ, ਅਸੀਂ ਉੱਥੇ ਬਹਿ ਜਾਂਗੇ, ਕੋਈ ਦਿੱਕਤ ਨਹੀਂ ਹੈ, ਆਰਾਮ ਨਾਲ ਬੈਠਾਂਗੇ। ਔਰ ਤੁਹਾਡੀ ਜਿਹੜੀ ਫਿਰ ਸੰਸਦ ਦੀ ਮੀਟਿੰਗ ਹੁੰਦੀ ਹੈ, ਉਹਨੂੰ ਵੀ ਆਪਾਂ ਐਨ ਬੜੀ ਆਰਾਮ ਨਾਲ ਦੇਖਾਂਗੇ, ਛੇੜਾਂਗੇ ਵੀ ਨਹੀਂ, ਇਹ ਵੀ ਗਰੰਟੀ ਹੈ। ਜੇ ਕੋਈ ਸੰਸਦ ਵੱਲ ਉਂਗਲੀ ਕਰ ਦਵੇ, ਇਹ ਵੀ ਸਾਡੀ ਉਹ ਹੈ। ਦੇਖੋ, ਮੈਂ ਮਹਾਰਾਜ ਤੋਂ ਡਰ ਕੇ ਕਹਿੰਦਾ ਵੀ ਮੈਂ ਜਥੇਬੰਦੀਆਂ ਅੱਗੇ ਬੇਨਤੀ ਵੀ ਕਰੂੰਗਾ ਵੀ ਮੈਂ ਜੇ ਗਲਤ ਬੋਲਿਆ ਹੋਏ ਤੇ ਮੈਨੂੰ ਮਾਫ ਵੀ ਕਰਨ, ਵੀ ਉੱਥੇ ਦੇ ਦੋ ਜਗ੍ਹਾ, ਆਪਾਂ ਇਹਨਾਂ ਦੇ ਸੰਸਦ ਨੂੰ ਕੁਝ ਨਹੀਂ ਕਹਿਣਾ, ਆਪਣਾ ਜੋ ਵੀ ਕਾਰੋਬਾਰ ਕਰਨਾ ਇਹਨੇ ਕਰੀ ਜਾਵੇ, ਠੀਕ ਹੈ ਨਹੀਂ? ਪਰ ਥਾਂ ਦਵੇ ਨਾ, ਇਹ ਥੋੜੀ ਨਾ ਵੀ ਅਸੀਂ ਬਰਗਾੜੀ ਗਰਾਊਂਡ ਤੇ ਜਾਂ ਨਿਰੰਕਾਰੀ ਗਰਾਊਂਡ ਤੇ ਬਹਿ ਜਾਂਗੇ, ਬਿਲਕੁਲ ਨਹੀਂ। ਜਾਂ ਤਾਂ ਬੈਠਾਂਗੇ ਸੰਸਦ ਤੇ, ਜਾਂ ਜੰਤਰ ਮੰਤਰ ਤੇ, ਜਾਂ ਲਾਲ ਕਿਲੇ ਤੇ, ਜਾਂ ਫਿਰ ਇਹ ਰੋਡ, ਬਸ ਕੋਈ।
ਇਹ ਰੋਡ ਨਹੀਂ ਛੱਡਣੀ ਫਿਰ?
ਸਤਿ ਸ੍ਰੀ ਅਕਾਲ।
ਆ ਆ ਸੜਕ ਨਹੀਂ ਛੱਡਣੀ ਫਿਰ?
ਨਾ, ਬਿਲਕੁਲ ਨਹੀਂ ਛੱਡਣੀ। ਇਹ ਤਾਂ ਸਾਨੂੰ ਬਥੇਰੇ ਰਾਹ ਨੇ ਜਾਣ ਨੂੰ, ਆਪਾਂ ਸ਼ੰਭੂ ਨੂੰ ਵੀ ਲਈ ਜਾ ਸਕਦੇ ਹਾਂ, ਆਪਾਂ ਉਰੇ ਨੂੰ ਘੱਗਰ ਦੇ ਵਿੱਚ ਵੀ ਰਾਹ ਬਣਾ ਸਕਦੇ ਹਾਂ। ਨਾ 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 ਨਾ, ਜਾਣਾ ਤੇ ਤੇਰੀ ਛਾਤੀ ਤੇ ਪੈਰ ਧਰ ਕੇ ਐ, ਦੇਖਦਾ ਜਾ, ਦਿਖਾਉਂਦੇ ਆ ਤੈਨੂੰ ਦਿਨ ਚ ਤਾਰੇ, ਫਿਰ ਲਾ ਜ਼ੋਰ ਜਿੰਨਾ ਲਾਣਾ ਅੱਡੀਆਂ ਤੱਕ ਦਾ, ਅਸੀਂ ਵੀ ਲਾਵਾਂਗੇ ਓਨਾ ਹੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤਾਂ ਬਿਲਕੁਲ ਜੈ ਸਿੰਘ ਜਲਬੇੜਾ ਖਾਸ ਤੌਰ ਦੇ ਉੱਤੇ ਇਹੀ ਗੱਲ ਕਹਿ ਰਹੇ ਨੇ ਕਿ ਕੋਸ਼ਿਸ਼ਾਂ ਸਰਕਾਰ ਭਾਵੇਂ ਜਿੰਨੀਆਂ ਮਰਜ਼ੀ ਕਰ ਲਏ, ਪਰ ਸਾਨੂੰ ਰੋਕ ਨਹੀਂ ਸਕੂਗੀ। ਕੱਲ ਦੀ ਮੀਟਿੰਗ ਤੋਂ ਬਾਅਦ ਹਾਲਾਂਕਿ ਤਸਵੀਰ ਬਹੁਤ ਕੁਝ ਸਾਫ਼ ਹੋਊਗੀ ਕਿ ਕੱਲ ਦੀ ਮੀਟਿੰਗ ਦੇ ਵਿੱਚ ਫੈਸਲਾ ਕੀ ਆਉਂਦਾ ਹੈ, ਕੱਲ ਦੀ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਨਹੀਂ ਮੰਨੀਆਂ ਜਾਂਦੀਆਂ, ਔਰ ਉਸ ਤੋਂ ਬਾਅਦ ਦੀ ਅਗਲੀ ਰੂਪਰੇਖਾ ਕੀ ਹੋਊਗੀ, ਉਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.